ਬੱਲੇ ਯਿਸੂ ਤੇਰੀ
ਬੱਲੇ ਬੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ। ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ। ਯਿਸੂ ਦੀ ਬੱਲੇ ਬੱਲੇ, ਯਿਸੂ ਦੀ ਬੱਲੇ ਬੱਲੇ, ਯਿਸੂ ਦੀ ਬੱਲੇ ਬੱਲੇ, ਯਿਸੂ ਦੀ ਬੱਲੇ ਬੱਲੇ। ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ। ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ।
ਜਿਹੜਾ ਰੱਖੇ ਤੇਰੇ ਤੇ ਈਮਾਨ ਉਹ ਬਚਦਾ।
ਜਿਹੜਾ ਰੱਖੇ ਤੇਰੇ ਤੇ ਈਮਾਨ ਉਹ ਬਚਦਾ।
ਤੂੰਈਓ ਫਰਮਾਨ ਦਿੱਤਾ ਸਾਨੂੰ ਹੱਕ ਸੱਚ ਦਾ।
ਤੂੰਈਓ ਫਰਮਾਨ ਦਿੱਤਾ ਸਾਨੂੰ ਹੱਕ ਸੱਚ ਦਾ।
ਤੂੰਈਓ ਸਾਡੇ ਨਾਲ ਨਹੀਂਓ ਕੱਲੇ ਕੱਲੇ।
ਕੱਲੇ ਕੱਲੇ। ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ।
ਬੱਲੇ
ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ।
ਯਿਸੂ ਦੀ ਬੱਲੇ ਬੱਲੇ,
ਹੋ ਯਿਸੂ ਦੀ ਬੱਲੇ ਬੱਲੇ, ਯਿਸੂ ਦੀ ਬੱਲੇ ਬੱਲੇ, ਯਿਸੂ ਦੀ ਬੱਲੇ ਬੱਲੇ। ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ। ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ।
ਤੇਰੇ ਨਾਂ 'ਚ ਹੁੰਦੀਆਂ ਨੇ ਦਿਲਾਂ 'ਚ ਬਹਾਰਾਂ।
ਤੇਰੇ ਨਾਂ 'ਚ ਹੁੰਦੀਆਂ ਨੇ ਦਿਲਾਂ 'ਚ ਬਹਾਰਾਂ।
ਤੇਰੇ ਤੋਂ ਮੈਂ ਜਾਨ ਯਿਸੂ ਹੱਸ ਕੇ ਮੈਂ ਵਾਰਾਂ।
ਤੇਰੇ ਤੋਂ ਮੈਂ ਜਾਨ ਯਿਸੂ ਹੱਸ ਕੇ ਮੈਂ ਵਾਰਾਂ।
ਤੇਰੇ ਉੱਤੇ ਦਿਲ ਮੇਰਾ ਡੁੱਲੇ ਡੁੱਲੇ।
ਡੁੱਲੇ ਡੁੱਲੇ। ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ।
ਬੱਲੇ
ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ। ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ। ਯਿਸੂ ਦੀ ਬੱਲੇ ਬੱਲੇ, ਹੋ ਯਿਸੂ ਦੀ ਬੱਲੇ ਬੱਲੇ, ਯਿਸੂ ਦੀ ਬੱਲੇ ਬੱਲੇ, ਯਿਸੂ ਦੀ ਬੱਲੇ ਬੱਲੇ। ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ। ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ।
ਆਉਣਾ ਚਿੱਟੇ ਘੋੜੇ ਉੱਤੇ ਤੂੰ ਯਿਸੂ ਸੱਜ ਕੇ।
ਆਉਣਾ ਚਿੱਟੇ ਘੋੜੇ ਉੱਤੇ ਤੂੰ ਯਿਸੂ ਸੱਜ ਕੇ।
ਵੇਖੇਗਾ ਜਹਾਨ ਕਹਿਣਾ ਬੱਦਲਾਂ ਨੇ ਗੱਜ ਕੇ।
ਵੇਖੇਗਾ ਜਹਾਨ ਕਹਿਣਾ ਬੱਦਲਾਂ ਨੇ ਗੱਜ ਕੇ।
ਤੇਰੀ ਤਲਵਾਰ ਯਿਸੂ ਚੱਲੇ ਚੱਲੇ।
ਚੱਲੇ ਚੱਲੇ। ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ। ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ।
ਯਿਸੂ ਦੀ
ਬੱਲੇ ਬੱਲੇ, ਹੋ ਯਿਸੂ ਦੀ ਬੱਲੇ ਬੱਲੇ, ਹੋ ਯਿਸੂ ਦੀ ਬੱਲੇ ਬੱਲੇ, ਯਿਸੂ ਦੀ ਬੱਲੇ ਬੱਲੇ। ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ। ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ।